ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਗਏ ਸੀ ਦਵਾਈਆਂ ਦਵਾਈਆਂ ਲੈਣ ਬੱਚਿਆਂ ਦੀ ਅਤੇ ਆਪਣੀ ਵੀ, ਅਤੇ ਫਿਰ ਇਹਨਾਂ ਦੇ ਪਾਪਾ ਕਹਿੰਦੇ ਵੀ ਚਲੋ ਕੋਈ ਗੱਲ ਨਹੀਂ ਆ, ਤੁਹਾਨੂੰ ਖਾਣਾ ਖਵਾ ਕੇ ਖੜ੍ਹਦੇ ਰੈਸਟੋਰੈਂਟ 'ਚ ਵੀ, ਦਵਾਈਆਂ 'ਤੇ ਵੀ ਇੰਨੇ ਪੈਸੇ ਲਾਉਂਦੇ ਰਹੀਦਾ ਵਾ, ਚਲੋ ਬੰਦੇ ਨੂੰ ਮਨ ਦੀ ਖੁਸ਼ੀ ਵੀ ਪੂਰੀ ਕਰਨੀ ਚਾਹੀਦੀ। ਅਤੇ ਸਭ ਤੋਂ ਪਹਿਲਾਂ ਨਾ ਅਸੀਂ ਮਤਲਬ ਵਾਸ਼ਰੂਮ ਗਏ, ਹੈਂਡ ਵਾਸ਼ ਵਗੈਰਾ ਕਰਨ ਲਈ, ਅਤੇ ਵਾਸ਼ਰੂਮ ਇੰਨੇ ਸੋਹਣੇ ਬਣੇ ਇੱਥੇ। ਚਲੋ ਅਸੀਂ ਆਉਂਦੇ ਰਹਿੰਦੇ ਹਾਂ, ਵੀ ਆਪਣੇ ਪਿੰਡਾਂ 'ਚ ਕਿਤੇ ਇੰਨੇ ਸੋਹਣੇ ਕਮਰੇ ਬਣੇ ਹੋਣ ਨਾ, ਅਤੇ ਸੱਚੀ ਗੱਲ ਆ ਵੀ ਆਪਾਂ ਦੇ ਅੰਦਰਾਂ 'ਚੋਂ ਹੀ ਨਾ ਨਿਕਲੀਏ, ਇੰਨੇ ਜ਼ਿਆਦਾ ਸੋਹਣੇ ਵਾਸ਼ਰੂਮ ਬਣੇ ਆ। ਅਤੇ ਅੱਜ ਕੱਲ੍ਹ ਰੈਸਟੋਰੈਂਟ ਤੁਸੀਂ ਕਿਸੇ ਵੀ ਜਾ ਕੇ ਵੇਖੋ ਨਾ, ਵਾਸ਼ਰੂਮ 'ਤੇ ਪਤਾ ਨਹੀਂ ਕਿਉਂ ਇੰਨਾ ਪੈਸਾ ਲਾਉਂਦੇ, ਬਹੁਤ ਵਧੀਆ ਬਣੇ ਹੁੰਦੇ ਆ। ਅਤੇ ਜੋਤ ਬੜਾ ਖੁਸ਼ ਹੋਣ ਡਿਆ, ਕਹਿੰਦਾ ਮੰਮੀ ਵਾਸ਼ਰੂਮ ਦੀ ਨਾ ਵੀਡੀਓ ਸਾਰੀ ਇੱਦਾਂ ਬਣਾਓ, ਵਿਖਾਓ ਕਿੰਨਾ ਸੋਹਣਾ ਬਣਿਆ ਵਾ। ਮੈਂ ਪੁੱਤ ਇਹ ਤਾਂ ਗੱਲ ਹੈ ਹੀ ਆ ਵੀ ਜਿਹੜਾ ਪੈਸੇ ਦੇ ਨਾਲ ਕਿਹੜਾ ਕੰਮ ਨਹੀਂ ਹੁੰਦਾ, ਹੈ ਨਾ। ਅਤੇ ਚਲੋ ਬਾਕੀ ਇਹ ਆ ਵੀ ਗੱਲ ਇਹ ਵੀ ਚਲੋ ਜਿੱਥੇ ਮਰਜ਼ੀ ਆਪਾਂ ਭਾਵੇਂ ਚੱਲ ਜਾਈਏ, ਅਤੇ ਫਿਰ ਆਪਣੇ ਘਰ ਨੂੰ ਹੀ ਭਾਜੜ ਹੁੰਦੀ ਆ ਵੀ ਜ਼ਿਆਦਾ ਭੱਜ ਜਾਈਏ ਆਪਣੇ ਘਰ। ਅਤੇ ਇਹ ਵੀ ਆ ਗਏ ਸੀ ਓਨੇ ਚਿਰ ਨੂੰ ਹੱਥ ਹੁੱਥ ਧੋ ਕੇ, ਅਤੇ ਮੰਨੂ ਵੀ ਨਾਲ ਨਾਲ, ਮੰਨੂ ਨੂੰ ਤਾਂ ਹਰ ਜਗ੍ਹਾ ਸ਼ਰਾਰਤ ਹੀ ਸੁੱਝਣੀ ਹੁੰਦੀ ਹੈ ਨਾ, ਜਿੱਥੇ ਵੀ ਕਿਤੇ ਜਾਵੇ ਸ਼ਰਾਰਤੀ। ਉਹਨਾਂ ਨੇ ਚੰਗੇ ਭਲੇ ਨੈਪਕਿਨ ਜਿਹੇ ਰੱਖੇ ਆ, ਪਰ ਆਪਾਂ ਹੁਣ ਪੇਂਡੂ ਬਈ, ਅਸੀਂ ਪੇਂਡੂ ਹੀ ਰਹਿੰਦੇ ਹਾਂ। ਅਸੀਂ ਭਾਵੇਂ ਸਾਡੇ ਕੋਲ ਪੀ ਐਚ ਡੀ ਕਿਉਂ ਨਾ ਕਰਾ ਲਓ, ਅਸੀਂ ਜਿੰਨਾ ਚਿਰ ਆਪਣੇ ਝੱਗਿਆਂ ਨਾਲ ਹੱਥ ਨਾ ਨਾ ਪੂੰਝ ਲਈਏ, ਉਨਾ ਚਿਰ ਸਾਨੂੰ ਠੰਡ ਨਹੀਂ ਪੈਂਦੀ, ਜਿਹੜੀ ਸਹੀ ਗੱਲ ਆ। ਅਤੇ ਅਸੀਂ ਆ ਗਏ ਸੀ ਅੰਦਰ ਇੱਥੇ ਬਹਿ ਕੇ, ਅਤੇ ਇਹਨਾਂ ਨੇ ਔਡਰ ਵਗੈਰਾ ਕਰਤੀ ਸੀ ਰੋਟੀ। ਰਾਤ ਦਾ ਟਾਈਮ ਸੀ ਸਾਢੇ ਕੁ ਸੱਤ ਦਾ। ਅਤੇ ਚਲੋ ਇਹਨਾਂ ਬੱਚਿਆਂ ਨੂੰ ਨਾ ਦਾਲ ਮੱਖਣੀ ਜਿਹੜੀ ਆ ਉਹ ਬਹੁਤ ਪਸੰਦ ਆ, ਇਹਨਾਂ ਦੇ ਪਾਪਾ ਨੂੰ ਵੀ। ਚਲੋ ਵੈਸੇ ਇੱਥੋਂ ਦੀ ਨਾ ਰੋਟੀ ਹੁੰਦੀ ਵੀ ਬਹੁਤ ਟੇਸਟੀ ਆ, ਅਤੇ ਮਤਲਬ ਇਹਨਾਂ ਦੀ ਖਰਚਾ ਵੀ ਜਿਹੜਾ ਵਾ, ਜਾਂ ਆਪਾਂ ਲਾ ਲਈਏ ਵੀ ਜੋ ਫੂਡ ਆਈਟਮਸ ਦਾ ਜੋ ਵੀ ਪੈਸੇ ਹੁੰਦੇ ਨਾ, ਬਹੁਤ ਹਿਸਾਬ ਹਿਸਾਬ ਦੇ ਹੁੰਦੇ ਆ। ਰੋਡ ਕਿਲਾ ਢਾਬਾ ਨਹੀਂ ਜਿਹੜਾ ਮਾਨਾਂਵਾਲ ਰੋਡ 'ਤੇ ਹਨ, ਅੰਮ੍ਰਿਤਸਰ ਨੂੰ ਜਾਂਦੇ ਆ, ਉਹ ਵਾਲਾ ਸਾਨੂੰ ਜ਼ਿਆਦਾ ਦੂਰ ਨਹੀਂ ਪੈਂਦਾ, ਨਜ਼ਦੀਕ ਹੀ ਪੈ ਜਾਂਦਾ ਵਾ। ਅਤੇ ਚਲੋ ਹੁਣ ਜਿਹੜੇ ਜਿਹੜੇ ਭੈਣ ਭਰਾਵਾਂ ਨੂੰ ਤਾਂ ਪਤਾ, ਹੁਣ ਜਿਹੜੇ ਨਹੀਂ ਵੀ ਪਤਾ, ਮਤਲਬ ਅੰਮ੍ਰਿਤਸਰ ਰੋਡ 'ਤੇ ਮਾਨਾਂ ਵਾਲਾ ਰੋਡ 'ਤੇ ਹੈਗਾ ਵਾ ਰੋਡ ਕਿਲਾ ਢਾਬਾ, ਬੜਾ ਫੇਮਸ ਆ। ਅਤੇ ਇਹਨਾਂ ਦਾ ਸਮਾਨ ਵੈਸੇ ਵੀ ਬਹੁਤ ਟੇਸਟੀ ਹੁੰਦਾ, ਸਾਫ਼ ਸਫਾਈ ਵੀ ਬਹੁਤ ਆ, ਅਤੇ ਦੂਸਰੀ ਗੱਲ ਰੇਟ ਵੀ ਬੜੇ ਜੈਨੂਅਨ ਹੁੰਦੇ ਆ। ਕੋਈ ਇਹ ਨਹੀਂ ਵੀ ਬਾਹਲਾ ਖਰਚਾ ਨਹੀਂ ਹੈਗਾ। ਆਰਾਮ ਨਾਲ ਤੁਸੀਂ ਕੋਈ ਫੰਕਸ਼ਨ ਆ ਜਾਂ ਕੋਈ ਵੀ ਆਪਣਾ ਜਿਹੜਾ ਵਾ ਉਹ ਸੈਲੀਬ੍ਰੇਸ਼ਨ ਆ, ਅਤੇ ਉਹ ਤੁਸੀਂ ਕਰ ਸਕਦੇ ਜੀ। ਅਤੇ ਉਹਨੇ ਜਿਹਨੂੰ ਬਸ ਐਮੂ ਦੀਆਂ ਸ਼ਰਾਰਤਾਂ ਨਹੀਂ ਸੀ ਰੁਕਣ ਦੀਆਂ। ਐਮੂ ਨੇ ਨਾ ਜਾਂਦਿਆਂ ਉੱਥੇ ਨਮਕ ਵਾਲੇ ਨਹੀਂ ਪਏ ਹੁੰਦੀਆਂ ਸ਼ੀਸ਼ੀਆਂ ਜਿਹੀਆਂ, ਇਹਨੂੰ ਨਮਕ ਬਹੁਤ ਪਸੰਦ ਹੈ, ਅਤੇ ਘਰ ਵੀ ਨਾ ਮੈਂ ਸਗੋਂ ਨਮਕ ਲੁਕੋ ਲੁਕੋ ਕੇ ਇਹਦੇ ਕੋਲ ਰੱਖਦੀ ਰਹਿੰਦੀ ਹਾਂ। ਫਿਰ ਇਹ ਹੁੰਦਾ ਵੀ ਮੈਨੂੰ ਲੂਣ ਦੇ ਦੇਣ ਖਾਣ ਲਈ ਕਿਸੇ ਤਰ੍ਹਾਂ। ਅਤੇ ਖਾਣਾ ਆ ਗਿਆ। ਖਾਣੇ ਵਿੱਚ ਅਸੀਂ ਕੀਤਾ ਸੀ ਔਡਰ ਦਾਲ ਮੱਖਣੀ ਅਤੇ ਮਿਕਸ ਵੈਜ ਸੀ ਅਤੇ ਤੰਦੂਰੀ ਫੁਲਕੇ ਸੀ। ਅਤੇ ਚਲੋ ਉਹ ਆਪਾਂ ਰੱਜ ਕੇ ਰੋਟੀ ਭਰ ਪੇਟ ਖਾਣਾ ਖਾਧਾ।
ਇਹੀ ਦਾਲਾਂ ਇਹਨਾਂ ਨੂੰ ਘਰ ਬਣਾ ਕੇ ਦਿਓ, ਇਹਨਾਂ ਦੇ ਨੱਕ 'ਤੇ ਨਹੀਂ ਚੜ੍ਹਦੀਆਂ। ਸਾਬਤੀ ਦਾਲ ਬਣਾਈ, ਅਸੀਂ ਨਹੀਂ ਖਾਣੀ। ਅਤੇ ਇਹੀ ਦਾਲਾਂ ਉਹ ਮਾਸਾ ਕੁ ਉੱਤੇ ਮੱਖਣੀ ਪਾ ਕੇ ਦੇ ਦਿੰਦੇ ਆ। ਮੰਮੀਆਂ ਭਾਵੇਂ ਘਿਓ ਦਾ ਡੱਬਾ ਵੀ ਮੂਧਾ ਕਿਉਂ ਨਾ ਕਰ ਦੇਣ, ਪਤਾ ਨਹੀਂ ਨਿਆਣਿਆਂ ਨੂੰ ਕਿਉਂ ਨਹੀਂ ਚੰਗੀ ਲੱਗਦੀ। ਹਾਲਾਂਕਿ ਪੂਰੇ ਮਿਰਚਾਂ ਮਸਾਲੇ ਟਸਨੇ ਮਸਨੇ ਕਰਦੇ ਰਹੀਦਾ, ਪਰ ਉੱਥੇ ਨਾ ਉੱਥੇ ਪੈਸੇ ਲੱਗਦੇ ਅਤੇ ਮੰਮੀਆਂ ਨੇ ਫਰੀ 'ਚ ਖਾਣੇ ਬਣਾ ਬਣਾ ਖਵਾਉਣੇ ਹੁੰਦੇ ਆ। ਅਤੇ ਤੰਦੂਰੀ ਰੋਟੀ ਤਾਂ ਜ਼ਰੂਰ, ਹਾਂ ਉੱਥੇ ਮੇਰੀ ਵੀ ਥੋੜ੍ਹੀ ਗਲਤੀ ਆ, ਤੰਦੂਰ ਲਿਆਂਦਾ ਬੜੇ ਚਿਰ ਦਾ ਪਿਆ, ਅਜੇ ਤਾਈਂ ਮੈਂ ਉਹਨੂੰ ਮਤਲਬ ਵਿਚਾਰੇ ਤੋਂ ਰੋਟੀਆਂ ਨਹੀਂ ਪਕਾਈਆਂ ਉੱਥੇ। ਅਤੇ ਖਾਣਾ ਖੂਣਾ ਅਸੀਂ ਖਾ ਲਿਆ ਸੀ ਅਤੇ ਹੁਣ ਹੋ ਗਿਆ ਸੀ ਵਾਪਸੀ ਦਾ ਟਾਈਮ। ਅਤੇ ਤੁਹਾਨੂੰ ਪਤਾ ਵੀ ਬੱਚਿਆਂ ਦੀਆਂ ਤਾਂ ਫਰਮਾਇਸ਼ਾਂ ਖਤਮ ਨਹੀਂ ਹੁੰਦੀਆਂ। ਹੁਣ ਇਹਨਾਂ ਦਾ ਧਿਆਨ ਸੀ ਵੀ ਪਾਪਾ ਸਾਨੂੰ ਨਾ ਚੋਕਲੇਟ ਲੈ ਦੇਣ ਕਿਸੇ ਤਰੀਕੇ ਨਾਲ। ਅਤੇ ਮੈਨੂੰ ਇਹ ਵੀ ਹੁਣ ਨਾ ਖਾਣ ਇੱਕ ਪਾਸੇ ਤਾਂ ਚਲੋ ਰੋਟੀ ਤਾਂ ਖਾਣੀ ਖਾਣੀ ਆ, ਅਤੇ ਦਵਾਈਆਂ ਲੈ ਕੇ ਆਏ ਆ। ਫਿਰ ਇਹਨਾਂ ਦੇ ਪਾਪਾ ਨੂੰ ਨਾ ਤਰਸ ਆ ਜਾਂਦਾ ਵਾ ਅਤੇ ਉਹ ਕਹਿੰਦੇ ਵੀ ਚਲੋ ਤੁਹਾਨੂੰ ਮੈਂ ਉੱਥੋਂ, ਉਹਨਾਂ ਨੂੰ ਪੁੱਛਿਆ ਤਾਂ ਉਹ ਕਹਿੰਦੇ ਸਾਡੀ ਨਾ ਬਾਹਰ ਵੀ ਸ਼ੋਪ ਆ, ਉੱਥੋਂ ਤੁਸੀਂ ਲੈ ਲਓ ਚੋਕਲੇਟ। ਅਤੇ ਫਿਰ ਇਹਨਾਂ ਨੂੰ ਉੱਥੇ ਲੈ ਕੇ ਗਏ, ਉੱਥੇ ਇਹਨਾਂ ਨੂੰ ਦਵਾਈ ਚੋਕਲੇਟ ਅਤੇ ਖੁਸ਼ ਹੋ ਗਏ ਦੋਵੇਂ ਭੈਣ ਭਰਾ। ਅਤੇ ਫਿਰ ਇਹਨਾਂ ਦੇ ਪਾਪਾ ਗਏ ਵਾਪਸ, ਇੱਥੋਂ ਚੋਕਲੇਟ ਇਹਨਾਂ ਨੂੰ ਲੈ ਕੇ ਦੇ ਦਿੱਤੇ ਸੀ। ਅਤੇ ਉਹ ਜਿਹੜੇ ਵਿਚਾਰੇ ਭਰਾ ਨੇ ਰੋਟੀ ਪਾਣੀ ਸਰਵ ਕੀਤਾ ਸੀ ਨਾ, ਉਹਨੂੰ ਕੀ ਟਿੱਪ ਦਿੰਦੇ ਹੁੰਦੇ ਆ, ਕਹਿੰਦੇ ਵੀ ਉਹਨੂੰ ਪੈਸੇ ਖੁੱਲ੍ਹੇ ਨਹੀਂ ਹੈਗੇ, ਵੀ ਚੱਲ ਉਹਨੂੰ ਥੋੜ੍ਹੇ ਜਿਹੇ ਹੈ ਨਾ। ਉਹਨਾਂ ਇੱਦਾਂ ਹੀ ਆ ਵੀ ਸਾਰੇ ਆਪੋ ਆਪਣਾ ਆਈ ਚਲਾਈ ਇੱਦਾਂ ਹੀ ਚਲਾਉਂਦੇ ਆ ਕਿ ਪੈਸਾ ਕਦੀ ਕਿਸੇ ਕੋਲ ਅਤੇ ਕਦੀ ਕਿਸੇ ਕੋਲ। ਅਤੇ ਕਹਿੰਦੇ ਚਲੋ ਇੱਥੋਂ ਨਾਲੇ ਚੋਕਲੇਟ ਲੈ ਕੇ ਦਿੰਦੇ ਹਾਂ ਬੱਚਿਆਂ ਨੂੰ ਅਤੇ ਨਾਲੇ ਮੈਂ ਉਹਨੂੰ ਥੋੜ੍ਹੇ ਜਿਹੇ ਪੈਸੇ ਵਿਚਾਰੇ ਨੂੰ ਦੇ ਕੇ ਆਉਣਾ ਵਾ। ਅਤੇ ਇੱਥੇ ਬਾਹਰ ਕਾਫੀ ਵਧੀਆ ਲੱਗ ਰਿਹਾ ਸੀ, ਹਵਾ ਵੀ ਬੜੀ ਸੋਹਣੀ ਚੱਲ ਰਹੀ ਸੀ ਅਤੇ ਇੱਕ ਰੌਣਕ ਮੇਲਾ ਜਿਹਾ, ਬੱਸਾਂ ਬੁੱਸਾਂ ਚਾਰ ਚੁਫੇਰੇ ਜਾਣ ਡਈਆਂ ਸੀ ਇੱਧਰ ਉੱਧਰ ਸੜਕ ਤੋਂ। ਅਤੇ ਇੱਥੇ ਫਿਰ ਇਹਨਾਂ ਦਾ ਹੋਇਆ ਫੋਟੋ ਸੈਸ਼ਨ, ਇਹਨਾਂ ਨੂੰ ਮੈਂ ਖਿਲਾਰ ਖਿਲਾਰ ਕੇ ਖਿੱਚੀਆਂ ਫੋਟੋਆਂ। ਅਤੇ ਜੋਤੂ ਚਲ ਗਿਆ ਆਪਣੇ ਪਾਪਾ ਦੇ ਨਾਲ ਵੀ ਮੈਂ ਵੀ ਜਾਂਦਾ ਪਾਪਾ ਦੇ ਨਾਲ। ਅਤੇ ਫਿਰ ਇਹ ਜਦੋਂ ਆ ਗਏ ਵਾਪਸ ਤਾਂ ਫਿਰ ਹੋ ਗਈ ਸਾਡੀ ਰਵਾਨਗੀ। ਅਤੇ ਐਮੂ ਖਾਣ ਲੱਗਾ ਸੀ ਚੋਕਲੇਟ, ਇਹਨੂੰ ਮੈਂ ਕਿਹਾ ਮੈਂ ਚੱਲ ਤੇਰੀਆਂ ਫੋਟੋਆਂ ਫਾਟੋਆਂ ਖਿੱਚਦੀ ਹਾਂ, ਇੱਧਰ ਆ ਤੂੰ। ਪਰ ਇਹਨੂੰ ਜਦੋਂ ਕੋਈ ਕੰਮ ਦੀ ਗੱਲ ਕਹੋ ਨਾ, ਇਹਨੇ ਮੂੰਹ ਬੜੇ ਵੰਨ ਸੁਵੰਨੇ ਬਣਾਉਣੇ ਹੁੰਦੇ ਆ। ਅੱਗੋਂ ਪਿੱਛੋਂ ਇਹਨੇ ਚੰਗੇ ਭਲੇ ਰਹਿਣਾ ਵਾ, ਪਰ ਉਹਨੇ ਛੱਤੀ ਪ੍ਰਕਾਰ ਦੇ ਮੂੰਹ ਬਣਾਉਣੇ ਆ, ਬੰਦੇ ਨੂੰ ਖਿਝ ਚੜਾਉਣੀ ਵੀ ਮੈਂ ਤਾਂ ਨਹੀਂ ਇਹ ਕੰਮ ਕਰਨਾ, ਮੇਰੇ ਕੋਲ ਬਦੋ ਬਦੀ ਕਰਾਉਣ ਡੇ ਤੁਸੀਂ। ਅਤੇ ਅਜੇ ਵੀ ਐਮੂ ਦਾ ਧਿਆਨ, ਐਮੂ ਸਾਡੇ ਨੂੰ ਤਾਂ ਪਤਾ ਨਹੀਂ ਚੋਕਲੇਟਾਂ ਇੰਨੀਆਂ ਪਸੰਦ ਨਾ ਵੀ ਮੈਨੂੰ ਹੋਰ, ਚਲੋ ਸਾਰੇ ਬੱਚਿਆਂ ਨੂੰ ਹੀ ਹੁੰਦੀਆਂ ਵਾ, ਪਰ ਇਹਨਾਂ ਨੂੰ ਬਾਹਰ ਦਾ ਖਾਣ ਪੀਣ ਦਾ ਬੜਾ ਵੀ ਮੈਨੂੰ ਸਵਾਦੀ ਸਵਾਦੀ ਚੀਜ਼ਾਂ ਮਿਲਣ, ਬਾਹਰ ਦੇ ਚਸਕੇ ਬੜੇ ਆ ਇਹਨੂੰ। ਇਹਨੂੰ ਇਹ ਵੀ ਕਿਸੇ ਤਰ੍ਹਾਂ ਹੋਰ ਲੈ ਦੇਣ ਮੈਨੂੰ। ਫਿਰ ਅਸੀਂ ਕਿਹਾ ਵੀ ਨਹੀਂ, ਹੋਰ ਤਾਂ ਨਹੀਂ ਮਿਲਣਾ, ਬਸ ਇਹੀ ਜਿਹੜੇ ਲੈ ਤੇ ਇਹਦੇ 'ਚ ਹੀ ਗੁਜ਼ਾਰਾ ਕਰਨਾ ਪੈਣਾ ਵਾ। ਅਤੇ ਇਹਨਾਂ ਦੇ ਪਾਪਾ ਵੀ ਆ ਗਏ ਸੀ ਅਤੇ ਫਿਰ ਟਾਈਮ ਵੀ ਅੱਠ ਵਜੇ ਦਾ ਲਗਭਗ ਹੋ ਗਿਆ ਸੀ ਅਤੇ ਅਸੀਂ ਕਿਹਾ ਵੀ ਜਲਦੀ ਜਲਦੀ ਹੁਣ ਘਰ ਚੱਲੀਏ।
ਤੇ ਘਰ ਵੀ ਅਸੀਂ, ਸਾਨੂੰ ਪਤਾ ਹੀ ਨਹੀਂ ਸੀ ਵੀ ਅਸੀਂ ਮਤਲਬ ਖਾਣਾ ਖਾਣ ਚੱਲ ਜਾਣਾ ਆ। ਅਸੀਂ ਤਾਂ ਸਿਰਫ ਦਵਾਈ ਲੈਣ ਹੀ ਆਏ ਸੀ ਅਤੇ ਘਰ ਵੀ ਦਵਾਈ ਦੇ ਦੱਸ ਕੇ ਆਏ ਸੀ ਬੀਬੀ ਉਹਨਾਂ ਨੂੰ। ਅਸੀਂ ਕਿਹਾ ਉਹ ਵੇਟ ਕਰਦੇ ਹੋਣੇ ਆ। ਉਹਨਾਂ ਦਾ ਫੋਨ ਵੀ ਥੋੜ੍ਹਾ ਖਰਾਬ ਹੋਇਆ ਸੀ, ਫਿਰ ਬੰਦਾ ਪਰੇਸ਼ਾਨ ਹੋ ਜਾਂਦਾ ਵੀ ਕਿੱਥੇ ਚਲ ਗਏ। ਵੈਸੇ ਤਾਂ ਅਸੀਂ ਘੰਟੇ ਡੇਢ ਘੰਟੇ 'ਚ ਹੀ ਵਾਪਸ ਹੋ ਕੇ ਚਲ ਗਏ ਸੀ ਸਾਰੇ ਕੰਮ ਕਰ ਕਰਾ ਕੇ। ਇੱਕ ਰੋਡ ਕਿਲਾ ਢਾਬਾ ਅੰਮ੍ਰਿਤਸਰ ਦਾ, ਤੁਹਾਨੂੰ ਬੈਨਰ ਜਿਹਾ ਜਿਹੜਾ ਉੱਤੇ ਲੱਗਾ ਹੁੰਦਾ ਵੀ ਵਿਖਾ ਦਿੰਦੇ ਆ। ਅਤੇ ਬਾਕੀ ਹੋਰ ਸੁਣਾਓ ਜੀ ਤੁਸੀਂ, ਪਰਿਵਾਰ ਦੀ ਸਭ ਚੜ੍ਹਦੀ ਕਲਾ 'ਚ? ਔਰ ਮੇਰੇ ਦੇਸੀ ਵਿਦੇਸੀ ਬੈਠੇ ਭੈਣ ਭਰਾ, ਇੱਦਾਂ ਹੀ ਹੈ ਨਾ ਜ਼ਿੰਦਗੀ। ਕਦੀ ਕਦੀ ਹੁੰਦਾ ਵੀ ਮਤਲਬ ਕਦੀ ਕਦੀ ਟੈਨਸ਼ਨ ਫਰੀ ਜਿਹੇ ਹੋ ਜਾਈਦਾ ਵੀ ਇੰਨੇ ਖਰਚੇ ਹੋਣ ਡੇ ਆ, ਦਵਾਈਆਂ ਬੂਟੀਆਂ ਦਾ ਸਾਰਾ ਕੁਛ ਲੱਗਣ ਡਿਆ, ਚਲੋ ਥੋੜ੍ਹਾ ਆਪਣਾ ਮਨ ਦੀ ਮੌਜ ਵੀ ਕਰਕੇ ਆਉਂਦੇ ਹਾਂ। ਅਤੇ ਹੁਣ ਹੋ ਗਏ ਜੀ ਅਸੀਂ ਘਰ ਨੂੰ ਰਵਾਨਾ। ਅਤੇ ਇਹ ਸੀ ਜੀ ਸਾਡਾ ਅੱਜ ਦਾ ਮਿਨੀ ਵਲੋਗ। ਵੈਸੇ ਤਾਂ ਮੈਂ ਘਰ ਸਬਜ਼ੀ ਬਣਾਉਣ ਲੱਗੀ ਅਤੇ ਮੈਨੂੰ ਲੈ ਕੇ ਆਂਦੇ, ਨਹੀਂ ਚੱਲ ਆ ਚੱਲੀਏ ਆਪਾਂ ਦਵਾਈ ਬੂਟੀ ਲੈ ਕੇ ਆਉਂਦੇ, ਅਤੇ ਉੱਥੋਂ ਵੀਡੀਓ ਬਣਾ ਲਈ ਤੂੰ। ਕਿੱਦਾਂ ਦੀ ਲੱਗੀ ਜੀ ਤੁਹਾਨੂੰ ਸਾਡੀ ਅੱਜ ਦੀ ਵੀਡੀਓ? ਚੰਗੀ ਲੱਗੀ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ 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 ਕਰਨਾ। ਸਾਡੀ ਫੈਮਿਲੀ ਦਾ ਹਿੱਸਾ ਬਣੋ। ਅਸੀਂ ਕੋਸ਼ਿਸ਼ ਕਰਾਂਗੇ ਵੀ ਅਸੀਂ ਹਰ ਵੀਡੀਓ ਵਧੀਆ ਤੋਂ ਵਧੀਆ ਬਣਾਈਏ ਅਤੇ ਤੁਹਾਡੇ ਨਾਲ ਆਪਣੀ ਕਲਾ ਕਿਰਤੀਆਂ, ਆਪਣੇ ਭੋਜਨ ਐਕਸਪੀਰੀਅੰਸ ਜਿਹੜੇ ਆ ਜਾਂ ਜੋ ਵੀ ਸਾਡੀ ਲਾਈਫ 'ਚ ਡੇਲੀ ਵਾਪਰ ਰਿਹਾ, ਉਹ ਤੁਹਾਡੇ ਨਾਲ ਅਸੀਂ ਆਪਣੇ ਦੁੱਖ ਸੁੱਖ ਸਾਂਝਾ ਕਰੀਏ। ਅਤੇ ਹੋਰ ਜੀ ਪਰਿਵਾਰ ਕਿਸ ਤਰ੍ਹਾਂ ਸਭ ਦੇ? ਮਹਾਰਾਜ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ, ਵਾਹਿਗੁਰੂ ਬਾਹਰਲੀ ਬਰੂਹਾਂ ਤਾਈਂ ਰਿਜ਼ਕ ਦੇਵੇ ਸੱਚੇ ਪਾਤਸ਼ਾਹ। ਹੱਸਦੇ ਰਹੋ, ਵਸਦੇ ਰਹੋ, ਮਹਾਰਾਜ ਤੁਹਾਡੇ ਬਰੂਹੀਂ ਖੁਸ਼।